ਹਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਆ ਜੀ ਅਸੀਂ ਡਰਾਇੰਗ ਰੂਮ 'ਚ ਲਵਾ ਲਈ LCD ਨਾ, ਸਾਡੇ ਪਈ ਸੀ ਡਰਾਇੰਗ ਰੂਮ ਆ ਜਿੱਥੇ, ਤੇ ਸਾਰਾ ਦਿਨ ਨਾ ਅਸੀਂ ਬੈਠੇ ਰਹਿੰਦੇ, ਸਰਦਾਰ ਜੀ ਇੱਥੇ ਕੂਲਰ ਚਲਾ ਲਈਦਾ ਤੇ ਦਿਨੇ ਇੱਥੇ ਹੀ ਹੁੰਦੇ ਆ। ਤੇ ਫਿਰ ਇੱਥੇ ਨਾ ਕਿਤੇ ਜੀ ਲੱਗ ਜਾਂਦਾ। ਇੱਥੇ ਅਸੀਂ LCD ਲਵਾ ਲਈ ਚ ਗੁਰਬਾਣੀ ਚੱਲ ਰਹੀ ਹੁਣ ਇਸ ਟਾਈਮ। ਤੇ ਸਾਡੇ ਮੌਸਮ ਦੇਖੋ ਜੀ, ਬਾਰਿਸ਼ ਪੈ ਗਈ, ਹੁਣ ਪਈ ਆ 6:30 ਬਾਰਿਸ਼ ਦੇਖੋ। ਦੇਖੋ, ਮੇਰੇ ਥੋੜ੍ਹੇ ਥੋੜ੍ਹੇ ਬੂਟੇ ਖਿੜ ਗਏ, ਸੋਹਣੇ ਹੋ ਗਏ। ਹੁਣ ਮੇਰੇ ਸ਼ਾਇਦ ਮਿਰਚਾਂ ਵੀ ਚੱਲ ਪੈਣ, ਕਿ ਫੁੱਲ ਜੇ ਝੜ ਜਾਂਦੇ ਨੇ। ਬਾਹਲੀ ਫੁੱਲ ਆਵਾਜ਼ ਰੱਖਦੇ ਵੀ ਤੂੰ ਆਵਾਜ਼ ਘੱਟ ਕਰ ਲਾ ਸਹੁਰੇ। ਚਲੋ ਜੀ, ਮੈਂ ਜਿਵੇਂ ਨੇ ਘੁਮਾ ਕੇ ਲਈ, ਮਸਾਂ ਘੁਮਾ ਕੇ ਲਈ। ਇੱਕਦਮ ਪਹਿਲਾਂ ਚੱਲੀ ਸੀ 6:30, ਉਦੋਂ ਬਾਰਿਸ਼ ਸੀ ਤੇ ਫਿਰ ਮੈਂ ਹੁਣ 7 ਵਜੇ ਘੁਮਾ ਕੇ ਲਈ। ਸੂਗ ਨਹੀਂ ਪੈਂਦਾ ਅਸਲ 'ਚ, ਨਾਲ ਖਤਮ ਦੀ ਗੰਦ ਗੁੰਦ ਜਿਹਾ। ਉਹ ਜੀ, ਸਾਡੇ ਤਾਂ ਪੈ ਗਿਆ ਮੀਂਹ ਬਹੁਤ ਜ਼ਿਆਦਾ, ਬਹੁਤ ਮੀਂਹ ਪਿਆ। ਪਹਿਲਾਂ ਸੁਬਾਹ 6:30 ਵਜੇ ਪਿਆ, ਹੁਣ ਪਿਆ, ਮੈਂ ਪੈ ਕੇ ਹਟਿਆ। ਉਦੋਂ ਮੈਂ ਚਾਹ ਬਣਾਉਣੀ ਸੀ, ਕੋਈ ਗੈਸਟ ਆ ਗਏ, ਫਿਰ ਮੈਂ ਇੱਥੇ ਵੀਡੀਓ ਬਣਾਈ ਨਹੀਂ ਗਈ ਮੀਂਹ ਪੈਂਦੇ ਚ। ਤੇ ਹੁਣ ਦੇਖੋ, ਹੁਣ ਤਾਂ ਨਿਕਲ ਗਿਆ ਪਾਣੀ। ਆਹ ਮੇਰੇ ਬੂਟਿਆਂ ਨੂੰ ਰੋਗ ਆ ਗਈ, ਦੇਖੋ ਜਿੰਨੇ ਕੁ ਹੈਗੇ ਆ ਨਾ, ਸਾਰੇ ਵਧੀਆ ਹੋ ਗਏ। ਦੇਖੋ ਪਾਣੀ ਆ ਗਿਆ ਫਿਰ। ਗਰਮੀ ਬਹੁਤ ਜ਼ਿਆਦਾ ਸੀ, ਮੀਂਹ ਪੈਣਾ ਬਹੁਤ ਜ਼ਰੂਰੀ ਸੀ। ਫਿਰ ਖੜ੍ਹ ਜਾਣਾ ਇੱਥੇ ਮਾੜਾ ਮੋਟਾ ਨਾ ਮੀਂਹ, ਇੱਥੇ ਖੜ੍ਹ ਜਾਂਦਾ ਪਾਣੀ ਫਿਰ ਵੀ। ਦੇਖੋ ਪਾਣੀ ਉਹ ਗਲੀ 'ਚ ਕਿੰਨਾ ਖੜ੍ਹਾ, ਬਹੁਤ ਜ਼ਿਆਦਾ ਖੜ੍ਹਾ ਹੁੰਦਾ। ਦੇਖੋ।
ਬਹੁਤ ਖੜ੍ਹਾ ਪਾਣੀ। ਜਾਮਨਾਂ ਕਾਲੀਆਂ ਹੋ ਚੱਲੀਆਂ। ਅਸੀਂ ਨਾ ਉਹ ਜਾਮਨ ਨੂੰ ਉਹ ਪਾਈ ਆ ਖਲ, ਟੋਹਾ ਪੱਟ ਕੇ ਸਵੇਰੇ ਪਾਈ ਆ ਇਹਦੇ 'ਚ, ਤੇ ਇਹਨਾਂ ਚੱਲ ਪੈਣਾ ਹੁਣ ਜਾਮਨ। ਦੱਸਿਆ ਕਿਸੇ ਨੇ ਜਮਾਂ ਹੀ, ਕਹਿੰਦੇ ਖਲ ਪਾ ਦਿਓ। ਬਾਕੀ ਬਾਰਿਸ਼ ਬੁਰਸ਼ ਨਹੀਂ ਨਾ ਪਈ ਸੀਗੀ, ਗਰਮੀ ਨਾਲ ਵੀ ਚੱਲਦੀ ਨੀ ਨਾ ਕੋਈ ਫਰੂਟ ਵਾਲਾ ਦਰਖਤ। ਹਵਾ, ਨਜ਼ਾਰੇ ਵਾਲੀ ਹਵਾ, ਬਾਰਿਸ਼ ਵੀ ਨਾਲ ਮਾੜੀ ਮਾੜੀ ਕਿਣ ਮਿਣ ਕਿਣ ਮਿਣ ਕਿਣ ਮਿਣ ਹੋ ਰਹੀ ਆ ਨਾਲ। ਅੱਜ ਅਸੀਂ ਜਾਣਾ ਸੀ ਦਵਾਈ ਲੈਣ ਤੇ ਸਰਦਾਰ ਜੀ ਨੂੰ ਦਿਖਾਉਣਾ ਸੀ, ਦੁਬਾਰਾ ਚੈੱਕ ਕਰਾਉਣਾ ਸੀ ਨਾ, ਵੀ ਕਮਜ਼ੋਰ ਬਾਹਲੇ ਹੋ ਗਏ, ਵੀਕਨੈਸ ਬਾਹਲੀ ਹੋਈ ਆ, ਪਤਲੇ ਪਤਲੇ ਹੋ ਗਏ। ਤੇ ਬਾਕੀ ਅੱਜ ਦਵਾਈ ਕੱਲ੍ਹ ਦੇ ਦਿਨ ਦੀ ਆਉਂਦਾ ਲਾਸਟ। ਉਹਨਾਂ ਫੋਨ ਕੀਤਾ ਹੋਸਪਿਟਲ 'ਚ, ਉਹ ਕਹਿੰਦੇ ਜੀ ਅੱਜ ਡਾਕਟਰ ਸਾਹਿਬ ਬੈਠੇ ਨਹੀਂ ਗੇ ਤੇ ਤੁਸੀਂ ਕੱਲ੍ਹ ਆ ਜਾਓ। ਕੱਲ੍ਹ ਜੇ ਐਮਰਜੈਂਸੀ ਫਿਰ ਆ ਜਾਓ, ਕੋਈ ਗੱਲ ਨਹੀਂ ਵੀ ਫਿਰ ਅਸੀਂ। ਤੇ ਫਿਰ ਅਸੀਂ ਕਿਹਾ ਚਲੋ ਕੱਲ੍ਹ ਨੂੰ ਆ ਜਾਂਗੇ। ਅੱਜ ਦੀ ਦਵਾਈ ਹੈਗੀ, ਕੱਲ੍ਹ ਦੀ ਵੀ ਹੈਗੀ ਆ, ਕੱਲ੍ਹ ਨੂੰ ਦਿਖਾ ਲਾਂਗੇ। ਮੌਸਮ ਠੰਡਾ ਹੋ ਗਿਆ। ਕਹਿੰਦੇ ਬਠਿੰਡੇ ਮੀਂਹ ਬਹੁਤ ਪਈ ਜਾਂਦਾ, ਉੱਥੇ ਪਾਣੀ ਬਹੁਤ ਜ਼ਿਆਦਾ ਹੱਦੋਂ ਵੱਧ ਖੜ੍ਹ ਜਾਂਦਾ, ਲੰਘਣਾ ਹੀ ਬੜਾ ਔਖਾ। ਸਾਡੀ ਗੱਡੀ ਵੀ ਛੋਟੀ ਹੈ, ਛੋਟੀ ਗੱਡੀ ਨੂੰ ਫਿਰ ਪ੍ਰੋਬਲਮ ਬਹੁਤ ਆਉਂਦੀ ਹੈ। ਪੁਲ ਬਣਿਆ, ਪੁਲ ਦੇ ਥੱਲੇ ਤਾਂ ਘੱਟੋ ਘੱਟ 4-4 ਫੁੱਟ ਪਾਣੀ ਹੁੰਦਾ, ਗੱਡੀ ਜਮਾਂ ਹੀ ਡੁੱਬ ਜਾਂਦੀ ਵਿੱਚ। ਚਲੋ ਸਵੇਰੇ ਜਾਵਾਂਗੇ, ਕੋਈ ਚੱਕਰ ਨਹੀਂ। ਹਜੇ ਦਵਾਈ ਦਵਾਈ ਦਾ ਹੀ ਹੁੰਦਾ, ਦਵਾਈ ਹੈਗੀ ਆ, ਬਸ ਠੀਕ ਹੈ, ਹੁਣ ਤਾਂ ਬਹੁਤ ਫਰਕ ਪੈ ਗਿਆ। ਲਓ ਜੀ, ਮੀਂਹ ਨੇ ਕੱਢਤੀ ਛੰਡ। ਮੀਂਹ ਵੀ ਪੈਂਦਾ, ਮੀਂਹ ਵੀ ਪੈਂਦਾ, ਆ ਗਿਆ ਮੀਂਹ ਵਾਧੂ। ਦੇਖੋ। ਗਲੀ ਫੁੱਲ ਭਰ ਗਈ। ਹੁਣ ਬਾਰਿਸ਼ ਬਾਹਲੀ ਆ, ਤੁਹਾਨੂੰ ਗਲੀ ਦਿਖਾਉਂਦੇ, ਬੰਦਾ ਵੀ ਡੁੱਬ ਕੇ ਦੱਬ ਵਿੱਚ। ਅੱਜ ਅਸੀਂ ਚੱਲੇ ਹਾਂ ਬਠਿੰਡੇ ਤੇ ਬਸ ਮੈਂ ਤਿਆਰ ਹੁੰਦੀ। ਪਹਿਲਾਂ ਸੁਬਾਹ ਨਹਾਤੇ ਸੀ, ਫਿਰ ਗਰਮੀ ਫੇਰ ਆ ਜਾਂਦੀ। ਹੁਣ ਸਾਰਾ ਕੰਮ ਕੁੰਮ ਕੀਤਾ, ਰੋਟੀ ਪਾਣੀ ਬਣਾਇਆ ਤੇ ਹੁਣ ਅਸੀਂ ਬਠਿੰਡੇ ਜਾਂਦੇ ਹਾਂ। ਸਰਦਾਰ ਜੀ ਨੂੰ ਚੈੱਕਅਪ ਕਰਾਉਣਾ, ਦਵਾਈ ਦਵੂਈ ਜਾਂ ਬਦਲਣਗੇ ਜਾਂ ਕਿਵੇਂ ਵੀ ਦੇਣਗੇ। ਮੀਂਹ ਤਾਂ ਬਹੁਤ ਸੀ ਬਠਿੰਡੇ, ਤਾਂ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੁੰਦਾ ਤੇ ਪਤਾ ਹੀ ਨਹੀਂ ਲੱਗਦਾ ਤੇ ਕਿੱਧਰ ਨੂੰ ਕਿੱਧਰ ਜਾਣਾ। ਤੇ ਉਹਦਾ ਮੁੰਡਾ ਸਾਹਮਣੇ ਹਰਜੋਤ ਸੀਗਾ, ਉਹਨੂੰ ਐਡਮਿਸ਼ਨ ਹੋਈ ਵੀ ਉਹਦੀ, ਮੈਡੋਰੀਆ 'ਚ, ਤੇ ਉਹਨਾਂ ਨੇ ਵਰਦੀ ਲਿਆਉਣੀ, ਉਹ ਕਹਿੰਦੇ ਚੱਲ ਨਾਲ ਚੱਲ ਵੜਾਂਗੇ ਅਸੀਂ ਵੀ। ਪਰ ਹਰਜੋਤ ਨੇ ਵਿਚਾਰੇ ਨੇ ਸਾਡੀ ਬਹੁਤ ਮਦਦ ਕੀਤੀ। ਹੈ ਤਾਂ ਛੋਟਾ ਹੀ ਹਜੇ, ਪਲੱਸ 1 'ਚ ਹੋਇਆ। ਤੇ ਮੈਂ ਹਸਪੀਟਲ ਸੀ ਜਿਵੇਂ ਰਾਤ ਨੂੰ ਲੈ ਕੇ ਗਈ ਹਾਂ, ਜਿੰਮੀ ਸਾਡੇ ਡੌਗੀ ਕੋਲ ਰਿਹਾ ਵਿਚਾਰਾ, ਉਹਨੇ ਸਾਂਭੀ, ਸਵੇਰ ਨੂੰ ਘੁਮਾ ਫਿਰਾ ਕੇ ਲਿਆ, ਰਾਤ ਨੂੰ ਘੁਮਾ ਕੇ ਲਿਆਇਆ। ਤੇ ਉਹਦੀ ਮਾਂ ਤੇ ਉਹ ਇੱਥੇ ਪਏ ਫਿਰ। ਤੇ ਉੱਪਰ ਨਾ ਸੱਚੀ ਮੁੰਡਾ ਪੈ ਗਿਆ ਸੀ ਉੱਪਰਲਾ ਤੇ ਹਰਜੋਤ ਦੋਨੇ ਪੈ ਗਏ ਸੀ। ਤੇ ਸਵੇਰ ਨੂੰ ਜਿੰਮੀ ਨੂੰ ਘੁਮਾ ਕੇ ਲਿਆਉਂਦਾ ਸੀ। ਅਗਲੇ ਦਿਨ ਤਾਂ ਚਲੋ ਸਾਡੇ ਰਿਸ਼ਤੇਦਾਰ ਮੇਰੇ ਭਤੀਜੇ ਆ ਗਏ ਸੀਗੇ ਨਾ, ਭਤੀਜੇ ਨਾਲ ਰਹਿ ਪਈ ਸੀ, ਪਰ ਫਿਰ ਵੀ ਘੁਮਾ ਕੇ ਜਿੰਮੀ ਨੂੰ ਉਹੀ ਲਿਆਉਂਦਾ ਹੁੰਦਾ ਸੀ। ਤੇ ਵਿਚਾਰਾ ਹੁਣ ਬਹੁਤ ਸੇਵਾ ਕਰਦਾ ਰਿਹਾ ਆਪਦੇ ਅੰਕਲ ਦੀ, ਲੱਤਾਂ ਲੁੱਤਾਂ ਬਾਹਾਂ ਬੂਹਾਂ ਬਹੁਤ ਬਿਮਾਰ ਪਿਆ ਸੀਗਾ, ਉਹ ਘੁੱਟਦਾ ਰਿਹਾ। ਤੇ ਹੁਣ ਉਹਨੇ ਚਲਿਆ ਜਾਣਾ। ਚਲੋ ਜਵਾਕ ਦਾ ਆਸਰਾ ਹੁੰਦਾ, ਪਿਆਰ ਨਾਲ ਜਵਾਕ ਨੂੰ ਤਾਂ ਬੱਚੇ ਨੂੰ ਲਾਉਣਾ ਪੈਂਦਾ ਵਾ। ਤੇ ਹੁਣ ਫਿਰ ਇੱਥੇ ਸਾਡਾ ਕੰਮ ਕਰਦੀ, ਉਹਦਾ ਮੁੰਡਾ 10ਵੀਂ 'ਚ ਹੋਇਆ, ਉਹਨੂੰ ਕਿਹਾ ਵੀ ਭਾਈ ਤੈਨੂੰ ਅਸੀਂ 1000 ਰੁਪਏ ਮਹੀਨਾ ਦਿਆ ਕਰਾਂਗੇ, ਤੂੰ ਸਾਡਾ ਕੰਮ ਕੁੰਮ ਵੀ ਜਿਵੇਂ ਕੋਈ ਸਬਜ਼ੀ ਲਿਆ। ਸਰਦਾਰ ਜੀ ਨਹਾਈ ਜਾਂਦੇ ਆ, ਬਸ ਮੈਂ ਦੁਬਾਰਾ ਨਹਾਉਣਾ ਹੁਣ ਹਜੇ, ਠੀਕ ਹੈ। ਤੇ ਜਿਮੂ ਪਿਆ ਉਹ ਵਿਚਾਰਾ, ਲਾਈਟ ਵੀ ਚਲੀ ਗਈ ਸਾਡੇ ਤੇ ਹੁਣ ਲਾਈਟ ਦੁਬਾਰਾ ਸਾਡੇ ਹੁੰਦੇ ਹੁੰਦੇ ਆ ਜੇ ਅਸੀਂ 11, 11:30 ਜਾਣਾ। ਉਹ ਪਿਆ ਜਿਮੂ ਤਾਂ। ਵੈਸੇ ਮੌਸਮ ਠੰਡਾ ਹੋ ਗਿਆ, ਕੱਲ੍ਹ ਮੀਂਹ ਬਹੁਤ ਪਿਆ, ਪਰ ਫਿਰ ਵੀ ਧੁੱਪ ਨਿਕਲ ਆਵੇ ਨਾ, ਗਰਮੀ ਹੁੰਦੀ ਪਈ ਆ। ਜਿਮੂ ਵਿਚਾਰਾ ਪਿਆ, ਇਹ ਤਾਂ ਬਾਹਲੀ ਗਰਮੀ ਮੰਨਦੀ ਆ। ਯਾਰ ਦੇਖੋ, ਜਾਮਣਾਂ ਇੰਨੀਆਂ ਖਾਂਦੀ ਆ ਨਾ, ਥੱਲੇ ਡਿੱਗ ਪੈਂਦੀ ਆ। ਜਦੋਂ ਵਿਹੜੇ 'ਚ ਕੋਈ ਜਾਮਣ ਡਿੱਗਦੀ ਹੈ, ਭੱਜ ਕੇ ਜਾਂਦੀ, ਫਟਾਫਟ ਚੱਕ ਕੇ ਲੈ ਆਉਂਦੀ ਉਹਨੂੰ। ਤੇ ਬਸ ਹੁਣ ਅਸੀਂ ਬਸ ਨਹਾਈ ਜਾਂਦੇ ਸਰਦਾਰ ਜੀ, ਮੈਂ ਨਹਾ ਲੈਣ, ਨਾਲ ਦੀ ਨਾਲ ਮੈਂ ਕੱਪੜੇ ਪਾ ਲੈਣੇ। ਚਲੋ ਜੀ, ਫਿਰ ਅਸੀਂ ਉਹ ਆ ਜਾਣਾ। ਸਾਡੇ ਇੱਧਰ ਗੁਆਂਢ 'ਚ ਵਕੀਲ ਆ, ਉਹਨੂੰ ਕਿਹਾ ਵਾ ਵੀ ਉਹ ਲੈ ਜਾਊਗਾ ਗੱਡੀ ਚਲਾ ਕੇ। ਇਹਨਾਂ ਸਰਦਾਰ ਜੀ ਤਾਂ ਚਲਾਉਣੀ ਨਾ, ਸੈੱਟ ਨਹੀਂ ਨਾ ਅਜੇ ਕੰਮ, ਕਮਜ਼ੋਰ ਬਾਹਲੇ ਹੋਏ ਪਏ ਆ। ਤੇ ਚਲੋ ਜੀ, ਮੈਂ ਤਿਆਰ ਹੋ ਜਾਂ ਤੇ ਵੀਡੀਓ ਆਪਾਂ ਅਗਲਾ ਪਾਰਟ ਉੱਥੇ ਬਣਾਉਂਦੇ ਜਾਂ ਰਸਤੇ 'ਚ। ਵਧੀਆ ਰੰਗ ਹੈ ਨਾ।
ਜੀ ਤੁਸੀਂ ਆਹ ਫੋਨ ਜਿਹਾ ਫੜਿਆ ਸੀ ਨਾ?
ਕੌਣ ਸੀ?
ਹਾਂ।
ਮੈਂ ਤਾਂ ਐ ਸਮਝਿਆ ਮੈਂ ਕਿਤੇ ਬੋਤਲ ਜਿਹੀ ਕੱਢ ਕੇ ਮੂੰਹ ਨੂੰ ਲਾ ਰਹੇ ਹੋ ਪਾਣੀ ਵਾਲੀ।
ਹਾਂ।
ਜਿਹੜਾ ਛੋਟਾ?
ਜੇ ਮੈਨੂੰ ਐ ਇੱਧਰ ਨਹੀਂ ਸੀ ਨਾ, ਮੈਂ ਕਿਤੇ ਆਂਟੀ ਪਾਣੀ ਪੂਣੀ ਪੀਂਦੀ ਆ, ਮੈਂ ਦੇਖਿਆ ਫੋਨ ਸੀ।
ਪੀਂਦੀ ਨਹੀਂ। ਮੈਂ ਬੋਤਲ ਨਾਲ ਨਹੀਂ ਪਾਣੀ ਪੀਂਦੀ, ਮੂੰਹ ਲਾ ਤਾਂ ਗਲਾਸ ਪਾ ਕੇ ਪੀਂਦੀ। ਅਸੀਂ ਨੀ ਕਿਸੇ ਦਾ ਜੂਠਾ ਪੀਂਦੇ, ਅਸੀਂ ਆਪਦਾ ਕਿਉਂ ਪੀਈਏ? ਕਦੇ ਕਦੇ ਇੰਨਾ ਰਸ਼ ਹੁੰਦਾ, ਬਹੁਤ ਜ਼ਿਆਦਾ ਬੱਸ।
ਹਾਂ।
ਇਹਦੀ ਹੁਣ ਛੋਟੀ ਕੁੜੀ ਰਹਿ ਗਈ ਮੇਰੇ ਖਿਆਲ ਵਿਆਹੁਣ ਵਾਲੀ। ਗੁਰਮੀਤ ਦੀ ਨਾ ਛੋਟੀ ਤਾਂ ਰਹਿ ਗਈ।
ਅਸੀਂ ਬਠਿੰਡੇ ਤੋਂ ਵਾਪਸ ਆ ਗਏ ਹਾਂ ਦਵਾਈ ਲੈ ਕੇ। ਹਰਜੋਤ ਨੇ ਵਿਚਾਰੇ ਨੇ ਲੈਣੀ ਸੀ ਯੂਨੀਫਾਰਮ, ਉਹਦੇ ਡੈਡੀ ਨੇ 4-5 ਹਜ਼ਾਰ, 4000 ਰੁਪਇਆ ਫੜਾਤਾ ਸੀ ਤੇ ਕਹਿੰਦਾ ਇਹ ਪਰੇ ਜਾ ਕੇ ਯੂਨੀਫਾਰਮ ਲਿਆ ਵਿਚਾਰਾ। ਤੇ ਅਸੀਂ ਦਵਾਈ ਲੈਣ ਲੱਗ ਗਏ ਤੇ ਅਸੀਂ ਆ ਕੇ ਹੁਣ ਚਾਹ ਹੀ ਪੀਤੀ ਆ ਕੇ ਬਸ। ਤੇ ਜਿੰਮਾ ਵਿਚਾਰਾ 6 ਵਜੇ ਆਏ ਅਸੀਂ, 5:30, 5:45, 5:30 ਆਏ ਹਾਂ। ਤੇ ਜਿੰਮਾ ਵਿਚਾਰਾ ਹੁੰਦਾ 12 ਵਜੇ ਤੇ ਗਏ ਸੀ, 11:45 ਦੇ, ਤੇ ਇਕੱਲਾ ਹੀ ਸੀ ਵਿਚਾਰਾ ਬੰਦਾ। ਤੇ ਚਲੋ ਹੁਣ ਬਣਾਉਂਦੇ ਹਾਂ ਕੋਈ ਸਬਜ਼ੀ, ਕੱਦੂ ਲਿਆਂਦਾ, ਕੱਦੂ ਬਣਾਉਂਦੇ ਹਾਂ। ਤੇ ਪਹਿਲਾਂ ਤਾਂ ਮੈਂ ਕੱਪੜੇ ਬਦਲਦੀ ਹਾਂ, ਫਿਰ ਮੈਂ ਹੁੰਦੀ ਹਾਂ ਸਬਜ਼ੀ ਵਾਲੀ। ਠੀਕ ਹੈ। ਤੇ ਮੌਸਮ ਅੱਜ ਠੀਕ ਸੀਗਾ ਵੀ ਜੀ, ਉੱਥੇ ਜ਼ਿਆਦਾ ਗਰਮੀ ਨਹੀਂ ਸੀ। ਡਾਕਟਰ ਸਾਹਿਬ ਪਹਿਲਾਂ ਚਲੇ ਗਏ ਐਮਰਜੈਂਸੀ 'ਚ, ਉਹ ਜਾਂਦੇ ਹੁੰਦੇ ਆ। ਤੇ ਅਸੀਂ ਫਾਈਲ ਫੁਲ ਜਮ੍ਹਾਂ ਕਰਾ ਲਈ, ਟੈਸਟ ਟੂਸਟ ਸਾਨੂੰ ਦੱਸਤੇ ਸਾਰੇ ਕਰਾ ਲਏ, ECG ਕਰਾ ਲਈ, ਠੀਕ ਆਈ ਆ। ਤੇ ਥੋੜ੍ਹੀ ਜਿਹੀ ਧੜਕਣਾਂ ਜਿਹੀ ਹੋ ਜਾਂਦੀ ਆ ਕਦੇ ਕਦੇ, ਤੇ ਉਹ ਫਿਰ ਦਵਾਈ ਦਿੱਤੀ ਦੱਬ ਦਿਓ, ਕਹਿੰਦੇ ਵੀਕਨੈਸ ਨਾਲ ਆ। ਤੇ ਫਿਰ ਉਹ ਆਪਣਾ ਫਿਰ ਉਸ ਤੋਂ ਬਾਅਦ ਉਹ ਐਂਜੀਓਗ੍ਰਾਫੀ ਵਾਲੇ ਆ ਗਏ, ਉਹਨੇ ਕਰਨ ਲੱਗ ਗਏ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ। ਫਿਰ ਅਸੀਂ ਆਪਣਾ ਐਂਜੀਓਗ੍ਰਾਫੀ ਦੋ ਜਣਿਆਂ ਦੀ ਕੀਤੀ ਡਾਕਟਰ ਸਾਹਿਬ ਨੇ, ਫੇਰ ਬੈਠੇ ਦੁਬਾਰਾ, ਫਿਰ ਸਾਡੀ ਫਾਈਲ ਆਈ ਆ। ਇੱਧਰ ਆ ਦੇਖੋ ਕਿੰਨੇ ਕੁੱਤੇ, ਇੱਕ ਹਰਜੋਤ ਪਾਸੇ ਆ, ਦੋ, ਤਿੰਨ, ਚਾਰ, ਪੰਜ, ਇੱਕ ਹੋ ਖੜੀ ਆ, ਛੇ। ਤੇ ਦੇਖੋ ਜੀ, ਸੇਵਾ ਸੀ ਇਹਨਾਂ ਦੀ। ਚਲੋ ਅਸੀਂ ਨਹੀਂ ਕਹਿੰਦੇ, ਪਰਮਾਤਮਾ ਕਰਾਉਂਦਾ। ਦੁੱਧ ਕਿੰਨਾ ਕੁ ਦਿਖਾਈ, ਜੱਗ ਭਰਿਆ ਸੀ ਹਨਾ, ਕਿਹੜੇ ਰਹਿ ਗਏ?
ਆਹ ਇਹਨਾਂ ਤਿੰਨਾਂ ਨੇ ਪੀ ਲਿਆ ਆ, ਦੋ ਇੱਕ ਕਾਲੂ ਰਹਿ ਗਿਆ ਜੀ, ਹੁਣ ਕਾਲੂ ਨੂੰ ਪਾ।
ਤੇ ਲੋਕ ਕਰਦੇ ਮੀਟਿੰਗਾਂ ਵੀ ਅਸੀਂ ਇਹਨਾਂ ਦਾ ਇਲਾਜ ਕਰਾਉਣਾ, ਰੋਟੀ ਤਾਂ ਕੋਈ ਪਾਉਂਦੇ ਨਹੀਂ ਹੈਂ।
ਕਾਲੂ, ਹਾਂ ਜੀ।
ਰੋਟੀ ਡੰਡੇ ਮਾਰਦੇ ਆ, ਦੇਖੋ ਲੰਗ ਮਾਰਦੇ ਵਿਚਾਰੇ, ਆ ਵੀ ਲੰਗ ਮਾਰਦੀ।
20 ਵਾਰ ਤਾਂ ਮੇਰੇ ਪੂਰੇ ਮਾਰੇ।
ਉਹਦੇ ਕੀ ਵੱਜ ਗਿਆ?
ਕਿਹਦੇ ਜੀ?
ਉਹਦੇ ਪੈਰ 'ਚ ਵੱਜ ਗਿਆ, ਉਸ ਨੂੰ ਚੀਕ ਮਾਰੀ।
ਨਹੀਂ ਨਹੀਂ, ਇਹਦੇ ਵੱਜਿਆ ਹੋਇਆ ਜੀ।
ਆਦੇ ਮਾਰੇ ਹੀ ਇਹਦੇ ਫਿਰ ਕੁਛ।
ਹਾਂ ਹਾਂ, ਮੈਨੂੰ ਓਏ ਤੂੰ ਨਹੀਂ ਆਂਟੀ, ਇਹਨੂੰ ਪਾਤਾ ਬਾਹਲਾ ਪਾਇਆ ਇਹਨੂੰ।
ਇਹਦੇ ਮੋਟਰਸਾਈਕਲ ਮਾਰਿਆ ਕਿਸੇ ਨੇ ਪੈਰ। ਉਹਦੇ ਪੀ ਲੈਣ ਦੇ ਉਹਨੂੰ, ਕਾਲੂ ਪੀ ਲਾ। ਆਦੇ ਲਾ ਹੈ ਆ ਪੀ ਪੂ ਕੇ ਨਾ ਉਹ ਰਹਿੰਦੀ ਕਾਲੀ ਜਿਹੀ ਹਨਾ, ਤੇ ਉਹ ਲਾਲ ਜੀ,
ਇਹ ਪੀ ਕੇ ਹਜੇ ਤਾਂ ਆਂਟੀ ਇਹ ਡਰਿਆਂ ਨੂੰ ਡਰਾਉਂਦੇ ਆ ਵਿਚਾਰੇ।
ਤੇ ਉਹ ਲਾਲ ਜੀ, ਤੇ ਉਹ ਕਾਲੀ ਰਹਿੰਦੀ ਹਨਾ, ਇਹ ਦੋਨੇ ਡਰਦੀਆਂ।
ਆ ਰਹਿੰਦੀ ਹੈ ਜੀ, ਉਹ ਰਹਿੰਦੀ ਹੈ ਬਸ। ਬਸ ਹੁਣ ਤੁਸੀਂ ਪੀ ਲਿਆ
ਠਹਿਰ ਜੋ, ਲੈ ਤੂੰ ਮੈਨੂੰ ਫੜਾ, ਉਹਦੇ ਫੜਾ ਮੈਨੂੰ।
ਹੈਂ।
ਤੂੰ ਫੜ ਜੱਗ, ਤੂੰ ਇਹਨਾਂ ਨੂੰ ਇਹਨੂੰ ਲੈ ਜਾ।
ਲਓ ਜੀ। ਆ ਜਾ ਆ ਜਾ।
ਦੂਜਾ ਕੁੰਡਾ, ਦੂਜਾ ਕੁੰਡਾ ਕਿੱਥੇ ਆ?
ਕੁੰਡਾ ਕੁੰਡਾ ਸੀ ਆਵੇ।
ਚੱਲ ਕਾਲੂ, ਚੱਲ ਕਾਲੂ, ਚੱਲ। ਆ ਵਿਚਾਰੀ ਡਰਪੋਕ ਹੈ, ਇਹਦਾ ਫਾਇਦਾ ਉਠਾਉਂਦੇ ਆ। ਇਹ ਡਰਦੀ ਬਹੁਤ ਹੈ। ਪਰਮਾਤਮਾ ਇਹਨਾਂ ਜੋਗਾ ਦੇਈ ਚੱਲੇ ਬਸ ਬਰਕਤ ਇੰਨੀ ਕੁ। ਜਿੰਮੂ ਆ ਜਾ। ਲੈ ਆਹ ਕਾਲੀ ਰਹਿ ਗਈ। ਲੈ ਕਾਲੂ ਆ ਜਾ।
ਓਏ ਆਏ ਓਏ, ਵੱਡਾ ਕਾਲੂ ਰਹਿ ਗਈ।
ਉਹਨੂੰ ਪਿਆ ਦਿੰਦੇ ਆ, ਉਹਨੂੰ ਕੋਈ ਚੱਕਰ ਨਹੀਂ।
ਚੱਲ ਕਾਲੂ ਪੀ ਲੈ। ਬਸ ਆ ਗਈ, ਆ ਗਈ ਉਹਨਾਂ ਨੂੰ ਪੀਣ। ਡਰਪੋਕਾਂ ਕਰਕੇ ਨਾ ਇਹਨਾਂ ਦਾ ਬੜਾ ਉਹ ਔਖਾ। ਉਹ ਕਾਲੀ ਨੇ ਦੂਜੀ ਨੇ ਪੀਣਾ, ਉਹ ਡਰੀ ਜਾਂਦੀ ਉਹਨੂੰ, ਉਹ ਪੀਣ ਲੱਗ ਗਈ। ਨਾ ਨਾ, ਉਹਦੇ ਕੋਲ ਤਾਂ ਕੋਈ ਹੈ ਹੀ ਨਹੀਂ, ਇੰਨਾ ਤੇ ਉਹ ਕੀਤਾ ਕਿਸੇ ਨੇ। ਇੱਧਰ ਆ ਜਾ, ਅੱਜ ਮੂੰਹ ਫਿਰਦਾ ਵਿੱਚ ਘੋੜੇ ਭਜਾਉਂਦਾ ਆਪਦੇ। ਆ ਜਾ, ਆ ਜਾ। ਦੇਖੋ ਜੀ ਵਿਚਾਰੇ ਸੱਤ ਅੱਠ ਕੁੱਤੇ ਆ। ਲੋਕ ਜੀ ਅਸੀਂ ਇਹਨਾਂ ਦਾ ਇਲਾਜ ਕਰਾਂ, ਤੁਸੀਂ ਵਿਚਾਰੇ ਨੂੰ ਰੋਟੀਆਂ ਪਾਣੀਆਂ ਪਾ ਦਿਆ ਕਰੋ, ਉਹ ਬਾਕੀ ਇਲਾਜ ਹੀ ਇਲਾਜ ਆ ਬਸ। ਮੀਟਿੰਗਾਂ ਕਰ ਕਰਕੇ ਅਸੀਂ ਇਹਨਾਂ ਦੇ ਇਲਾਜ ਕਰਾਉਂਦੇ ਆ। ਸਾਨੂੰ ਪਤਾ ਜਿਹੜੇ ਬੰਦੇ ਇਹਨਾਂ ਦੇ ਡੰਡੇ ਮਾਰ ਮਾਰ ਲੱਤਾਂ ਤੋੜਦੇ ਆ, ਉਹ ਇਹਨਾਂ ਦੇ ਇਲਾਜ ਕਰਾਉਣਗੇ? ਰੋੜੇ ਚਲਾਉਂਦੇ ਆ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਆਹ ਕਾਲੂ ਰਹਿ ਗਿਆ, ਮੋਟੂ ਕਾਲੂ। ਕਿਹੜਾ ਕਾਲੂ ਰਹਿ ਗਿਆ? ਆਹ ਰਹਿ ਗਿਆ।
ਵੱਡਾ।
ਸੁਸਰ। ਇਹ ਜੱਟ ਹੈ, ਜੱਟ।
ਜੱਟ ਹੈ ਇਹ, ਇਹ ਸਾਰਿਆਂ ਤੇ ਦਬਕਾ ਰੱਖਦਾ ਈ।
ਬੀਨਾ, ਆ ਜੱਟ ਹੈ ਕਾਲੂ।
ਬਾਕੀ ਕੌਣ ਨਹੀਂ?
ਬਾਕੀ ਵਿਚਾਰੇ ਸਾਡੇ ਵਰਗੇ ਆ, ਗਰੀਬ ਬੰਦੇ।
ਆਪਣੇ ਵਰਗੇ।
ਕਾਲੀ ਦੀ ਤਾਂ ਕਾਲੀ ਦੀ ਜੋਤ ਵਰਗੀ ਆ। ਲਓ ਜੀ, ਹੁਣ ਪਾਉਂਦੇ ਆਪਾਂ ਰੋਟੀ, ਰੋਟੀ ਖਾਵਾਂਗੇ। ਠੀਕ ਹੈ, ਤੇ ਏਸੀ ਚਲਾਤਾ ਮੈਂ। ਗਰਮੀ ਬਹੁਤ ਹੈ, ਮੇਰਾ ਇੰਨਾ ਬੁਰਾ ਹਾਲ ਹੋ ਗਿਆ ਗਰਮੀ ਦੇ ਵਿੱਚ। ਆਹਾ ਹਾ, ਪਸੀਨਾ, ਪਸੀਨੋ ਪਸੀਨੀ, ਮੇਰਾ ਬੁਰਾ ਹਾਲ, ਮੇਰਾ ਬੁਰਾ ਹਾਲ, ਪਸੀਨੋ ਪਸੀਨੀ, ਮੇਰਾ ਬੁਰਾ ਹਾਲ। ਦੇਖੋ, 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 ਦੇਖੋ ਜੀ, ਮੇਰਾ ਬੁਰਾ ਹਾਲ ਹੋ ਗਿਆ ਜੀ, ਹੋ ਗਿਆ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਇੰਨੀ ਗਰਮੀ ਆ, ਜਿਹੜਾ ਰਹੇ ਰੱਬ ਦਾ ਨਾਂ। ਉਹ ਕੈਮਰੇ ਸਾਰਿਆਂ ਨੂੰ ਪਿਆਤਾ। ਐਂ ਨਾ ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਵੀ ਚੱਲ ਵਿਚਾਰੇ ਪੀ ਕੇ ਸ਼ਾਂਤੀ ਜਿਹੀ, ਕਿਉਂਕਿ ਰੱਜ ਜਾਂਦੇ ਆ। ਕਈ ਵਾਰ ਵਿੱਚ ਲੂਣ ਪਾ ਦਈਦੇ ਆ, ਕਈ ਵਾਰ ਨਹੀਂ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਮੈਂ ਚੱਲੀ ਹਾਂ ਜਿੰਮੀ 'ਚ ਘੁਮਾਉਣ। 7:30 ਹੋ ਗਏ ਸ਼ਾਮ ਦੇ। ਤੇ ਹੁਣ ਜਿੰਮਾ ਘੁੰਮ ਕੇ ਆਊਗਾ ਤੇ ਜਿੰਮਾ ਉਹ ਪਿਆ, ਆਹ ਦੇਖੋ, ਉਹ ਪਿਆ ਦਰਵਾਜ਼ੇ 'ਚ। ਚੱਲੀਏ ਘੁੰਮੀ ਕਰਨ? ਚਲ ਆ ਜਾਓ ਘੁੰਮੀ ਕਰਨ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉੱਠ ਕੇ ਆ ਗਏ, ਘੁੰਮੀ ਕਰਨ ਚੱਲੀਏ। ਸਰਦਾਰ ਜੀ ਨਹਾਈ ਜਾਂਦੇ ਆ, ਜਦੋਂ ਨਹਾ ਲਏ ਨਾ, ਫਿਰ ਮੈਂ ਕਿਉਂਕਿ ਫਿਰ ਆਏ ਬਾਥਰੂਮ 'ਚ ਇਕੱਲੇ ਨੂੰ ਛੱਡ ਕੇ ਜਾਂਦੀ। ਡੈਡੀ ਨਹਾ ਲੈਂਦੇ, ਚੱਲਦੇ ਹੈਗਾ, ਨਹਾਈ ਜਾਂਦੇ ਆ ਬਸ। ਤੇ ਆ ਕੇ ਮੈਂ ਮਾਂਜੂ ਭਾਂਡੇ ਤੇ ਅੱਜ ਮੈਂ ਬਣਾਉਣਾ ਦਲੀਆ। ਅਸੀਂ ਅੱਜ ਦਲੀਆ ਖਾਣਾ, ਦਲੀਆ ਬਣਾ ਕੇ, ਗਰਮੀ ਆ ਨਾ, ਫਿਰ ਵੀ ਐਂ ਚੱਲ ਦਲੀਆ ਬਣ ਕੇ ਇੱਕ ਅੱਧੀ ਵਾਰ, ਹਨਾ। ਤੇ ਚਲੋ ਜੀ, ਉਹ ਬੈਠ ਗਿਆ ਜੀ ਹੁਣ, ਦੇਖੋ, ਉਹ ਬੈਠ ਗਿਆ। ਚੱਲੀਏ? ਚਲੋ ਚੱਲਦੇ ਹਾਂ, ਚੱਲਦੇ ਚੱਲਦੇ ਬਸ। ਚਲੋ ਜੀ, ਮੈਨੂੰ ਘੁਮਾ ਕੇ ਲਿਆਉਂਦੇ ਹਾਂ ਹੁਣ। ਦੇਖੋ ਜੀ, ਆ ਬੈਠਾ।